ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਕੱਬਰ ਵੱਛੇ ਪਿੰਡ ਦਾ ਗਵਾਂਢੀ ਪਿੰਡ ਆ ਤੇ ਨਾਮ ਚਰਚਾ ਦੇ ਵਿੱਚ ਰਹਿਣ ਵਾਲਾ ਗੱਭਰੂ ਜਿਹੜਾ ਮਿੱਤਰੋ ਪਿੱਛੇ ਜੇ ਬੱਕਰੀਆਂ ਤੋਂ ਛਾਇਆ ਹੋਇਆ ਤੇ ਕਈ ਦਿਲਾਂ ਦੀ ਧੜਕਣ ਬਣਿਆ ਬੱਕਰੀਆਂ ਦੇ ਵਿੱਚ ਮਿੱਤਰੋ। ਤੇ ਆਪਾਂ ਅੱਜ ਪਰ ਬੱਕਰੀਆਂ ਨਹੀਂ, ਅੱਜ ਤੁਹਾਨੂੰ ਚਾਰ ਮੱਝਾਂ ਦਿਖਾਵਾਂਗੇ ਮਿੱਤਰੋ ਤੇ ਸਾਰੀ ਗੱਲਬਾਤ ਕਰਦੇ ਆ। ਓਕੇ ਦੀ ਰਿਪੋਰਟ ਹੋਊਗਾ। ਜਾਨਵਰ ਆਪਾਂ ਚਾਰ ਦਿਖਾਉਣੇ ਆ ਆਪਾਂ ਤੁਹਾਨੂੰ ਮਿੱਤਰੋ। ਸਤਿ ਸ਼੍ਰੀ ਅਕਾਲ ਜੱਗੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਆ ਵੀਰੇ, ਵਧੀਆ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਬਸ ਠੀਕ ਆ ਵੀਰੇ, ਵਧੀਆ।
ਚਲੋ ਠੀਕ ਆ। ਅੱਛਾ ਜੱਗੇ ਬਾਈ, ਬੱਕਰੀਆਂ ਦੇ ਨਾਮ ਤੇ ਵਾਹਵਾ ਚਰਚਾ ਹੋ ਗਈ ਹੈ ਨਾ?
ਬੱਕਰਿਆਂ ਨਾਲ ਬਹੁਤ ਜ਼ਿਆਦਾ ਬੜਾ ਫੋਨ ਆਇਆ ਵੀਰੇ।
ਠੀਕ।
ਹਾਂ, ਬੜਾ ਫੋਨ ਪੰਜ ਮੈਂ ਨਾ ਇੰਨਾ ਆਇਆ ਨਾ, ਮੈਂ ਡਿਲੀਟ ਕਰ ਕਰਕੇ ਜਾਵਾਂਗਾ, ਕਦੇ ਆਈ ਆ ਤੇ ਚੱਕੇ ਨਹੀਂ ਜਾਂਦੇ ਫੋਨ ਤਾਂ।
5000 ਆਏ ਕਿ 6000? ਠੀਕ ਆ, ਚਲੋ ਕੋਈ ਨਾ, ਤਾਂ ਨਾਮ ਤਾਂ ਚੱਲ ਗਿਆ ਜੱਗਾ।
ਨਾ ਚੱਲ ਗਿਆ ਪੂਰਾ।
ਜੱਗਾ ਜੱਗੇ ਬਾਈ ਯਾਰ, ਅੱਜ ਕਿੰਨੇ ਜਾਨਵਰ ਆ?
ਅੱਜ ਆਪਣੇ ਕੋਲ ਪੰਜ ਮੱਝਾਂ ਹੀ ਆ।
ਪੰਜ ਮੱਝਾਂ, ਸੂਈਆਂ ਕਿੰਨੀਆਂ ਵੀਰੇ?
ਦੋ ਸੂਈਆਂ, ਤਿੰਨ ਗੱਭਣਾਂ।
ਤਿੰਨ ਸੂਈਆਂ ਤੇ
ਦੋ ਸੂਈਆਂ, ਤਿੰਨ ਗੱਭਣਾਂ ਜੀ।
ਤਿੰਨ ਗੱਭਣਾਂ, ਦੋ ਸੂਈਆਂ ਹੈ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਦੋ ਹੈਗੀਆਂ ਸੂਈਆਂ ਤੇ ਤਿੰਨ ਹੈਗੀਆਂ ਗੱਭਣਾਂ। ਅੱਛਾ ਜੱਗੇ ਬਾਈ, ਕਿਹੜੀ ਤੋਂ ਸ਼ੁਰੂਆਤ ਕਰੀਏ ਆਪਾਂ?
ਆਹ ਇੱਥੇ ਤੋਂ ਕਰਦੇ ਪਹਿਲੀ ਤੋਂ।
ਇਸੇ ਤੋਂ ਹੀ ਚੱਲ ਫਿਰ, ਦੱਸ ਮੈਨੂੰ ਇਹਦੇ ਬਾਰੇ।
ਇਹ ਸੂਈ ਹੋਊਗੀ ਵੀਰੇ 20-25 ਦਿਨਾਂ ਦੀ ਸੂਈ ਹੋਊਗੀ। ਉਹ ਪਰਲਾ ਕੱਟਾ ਬੈਠਾ ਨਾ ਲਾਲ ਰੱਸੇ ਵਾਲਾ।
ਇਹ ਆਹ ਵੱਡਾ ਸਾਰਾ ਬੈਠਾ ਜਿਹੜਾ ਚਿੱਟੇ ਰੱਸੇ ਵਾਲਾ?
ਹਾਂ ਹਾਂ, ਚਿੱਟੇ ਰੱਸੇ ਵਾਲਾ ਆ ਬੈਠਾ।
ਠੀਕ ਆ ਬਾਈ, ਇਹਦਾ ਠਾ ਦੇ ਪੁੱਤ, ਮਾੜਾ ਠਾ ਕੇ ਵਿਖਾ ਦੀ।
ਇਹ ਕੋਹੇ ਨੂਰ ਦਾ ਬੱਚਾ ਵੀਰੇ, ਭਲਾ ਕੋਈ DNA test ਕਰਾ ਲੇ ਇਹਦਾ।
ਕੋਹੇ ਨੂਰ ਦਾ? ਹਾਂ, ਕੱਟਾ ਬੜਾ ਚੰਗਾ ਹਨਾ।
ਹਾਂ
ਲੈ ਖੜਨੀ ਖੁੜਨੀ ਬੜੀ ਚੰਗੀ ਹੈ ਨਾ ਵੇ, ਵਾਕਿਆ ਹੀ ਯਾਰ ਸਹੀ ਆ।
ਹਾਂ, ਬਹੁਤ ਬੰਦਿਆਂ ਨੇ ਫੀਡ ਫੂਡ ਦਾ ਆਪਿਆ ਖਾਣ ਚੰਗਾ ਪਾ ਲਿਆ।
ਅੱਛਾ ਜੱਗੇ ਵੀਰੇ, ਦੁੱਧ ਕਿੰਨੇ ਦੇ ਥੱਲੇ?
ਦੁੱਧ ਸਹੀ 10 ਲੀਟਰ ਤੋਂ ਬਾਹਰ, ਆਪਾਂ 10 ਹੀ ਕਹਿਣਾ।
ਠੀਕ ਹੈ, ਕਿਲੋਆਂ ਦੇ ਵਿੱਚ 10 ਕਿਲੋ ਹੋਊਗਾ?
ਹਾਂ, 10 ਕਿਲੋ ਕੰਡੇ ਵਾਲਾ ਵੀ ਹੋਊਗਾ।
ਠੀਕ ਆ। ਚਵਾਈ ਕਿੰਨੇ ਦੀ ਬਈ ਜੱਗੇ?
ਚੁਆਈ ਜਮਾ ਇੱਕ ਨੰਬਰ ਤੇ। ਇਹਦਾ 80,000 ਰੁਪਇਆ।
ਦੇਣ ਲੈਣ ਵਾਲਾ ਕਿੰਨਾ ਹੈ ਨਾ ਕਰ, ਬਾਹਰ ਲਈ ਮਾੜੀ ਜੀ ਕੱਢ ਕੇ, ਐ ਰੱਸਾ ਫੜਾਉਣ ਵਾਲੀ ਗੱਲ ਕਰ ਪੁੱਤ, ਪਾਸੇ ਹੋ ਜੀ ਹੁਣ ਮਾੜਾ ਜਿਹਾ, ਉਰੇ ਲਿਆ ਸੰਗਲ ਫੜਾ ਮੈਨੂੰ।
ਦੋ ਛੱਡ ਦਾਂਗੇ, 70 ਦੀ ਦੇਵਾਂਗੇ। ਨਹੀਂ, ਰੱਸਾ ਰੱਸਾ ਹੀ ਫੜਾਉਣਾ ਬਸ ਇੱਥੇ ਆਪਾਂ ਅੱਜ। ਹੈਂ,
ਕਿੰਨੇ ਦਾ ਫੜਾ?
ਤੋਰ ਦਈਏ ਮਾੜੀ ਜੀ।
ਤੋਰ ਦੇ, ਤੋਰ ਦੇ। ਹਾਂ, ਜੱਸ ਨੂੰ ਕਰ।
ਨਹੀਂ, ਥੱਲੋਂ ਵੈ ਬਹੁਤ ਸਾਫ ਮੱਝ, ਚੰਗੀ ਹੈ।
ਨਹੀਂ ਚੰਗੀ ਹੈ। ਲਿਆ ਵੀਰੇ ਜੱਗੇ ਬਾਈ, ਹਾਂ ਨਾ ਦੱਸ ਜੱਗੇ ਬਾਈ, ਉਰੇ ਲਿਆ, ਕਿੰਨੇ ਦਾ?
ਹੈਂ, ਹਾਂ ਨਾ, ਹਾਂ ਨਾ ਜਾਈਏ, 75 ਦੀ ਦੇਵਾਂਗੇ ਬਸ, ਇਦੋਂ ਘੱਟ ਨਹੀਂ ਦੇਣੀ।
ਕਿੰਨੇ ਦਾ? ਹਾਂ, ਨਹੀਂ ਯਾਰ, ਐ ਨਾ ਕਰ ਯਾਰ, ਮੈਂ ਬਾਈ ਨਹੀਂ ਮੇਰਾ ਯਾਰ, ਮੇਰੇ ਸਰੋਤਿਆਂ ਨੇ ਵੀ ਯਾਰ ਕਹਿਣਾ, ਮੈਨੂੰ ਨਾ ਖਿੱਚ ਕੇ ਲੈ ਜੀ।
ਹੈਂ, ਨਹੀਂ ਨਹੀਂ, ਤੇਰੇ ਸਰੋਤਿਆਂ ਨਾਲ ਹੀ ਆ ਪਿਆਰ।
ਦੱਸ ਫਿਰ ਜੱਗੇ, ਉਰੇ ਆ, ਇੱਥੇ ਉੱਥੇ ਖਿਲਾਰ ਤਾਂ ਲੈ, ਕਿੰਨੇ ਦੀ? ਹਾਂ ਨਾ ਦੱਸ,
75 ਦੀ ਹਾਂ ਨਾ ਕਰਾਂਗੇ, ਇਦੋਂ ਘੱਟ ਨਹੀਂ ਹੋਊ।
ਮਾਣ ਤਾਣ ਵਿੱਚੋਂ ਕਰ ਦੇਗਾ ਕੋਈ ਆਏਗਾ 1000 2000 ਦਾ?
ਥੋੜਾ ਘਣਾ ਹੋਊਗਾ ਬਾਹਲਾ। ਹਾਂ, ਬਸ ਇੰਨਾ ਗੋਲਾ, ਬਾਹਲਾ ਜ਼ਿਆਦਾ ਨਾ ਕੋਈ ਐਵੇਂ।
70 71 ਦੀ ਨਹੀਂ ਦਿੰਦਾ?
70 ਤੋਂ ਥੱਲੇ ਨਾ, 70 ਦੀ ਨਹੀਂ।
70 ਤੋਂ ਥੱਲੇ ਵਾਲੇ ਨਾਲ ਫੋਨ ਹੀ ਨਾ ਲਾਵੇ, ਬਾਹਰ ਵਾਲਾ ਲਾਵੇ।
70 ਥੱਲੇ ਵਾਲਾ ਫੋਨ ਨਾ ਲਾਵੇ, ਕਿਉਂ ਮੁੜ ਕੇ ਔਖਾ। ਹਾਂ, ਬਾਹਰ ਵਾਲਾ ਚੰਗੀ ਆ ਮੱਝ, ਕੱਟਾ ਮਗਰ ਆ।
ਠੀਕ ਆ, ਬਣਦੇ। ਕੱਟਾ ਮਗਰ ਮਿੱਤਰੋ, 20-25 ਦਿਨਾਂ ਦੀ ਸੂਈ, 10 ਕਿਲੋ ਕੰਡੇ ਦੁੱਧ ਲਾਉਣ ਵਾਲਾ ਤਿਆਰ, ਝੋਟੀ ਚੰਗੀ ਆ।
ਹਾਂ,
ਸੂਆ ਦੂਜਾ ਤੀਜਾ ਹੀ ਹੋਊਗਾ ਨਾ ਬਾਈ?
ਦੂਜਾ ਸੂਆ ਜੀ।
ਲਿੱਸੀ ਆ ਥੋੜੀ ਜਿਹੀ ਨਾ।
ਹਾਂ, ਥੋੜੀ ਜਿਹੀ ਲਿੱਸੀ ਆ।
ਅੱਛਾ 2 ਨੰਬਰ ਤੇ ਜਿਹੜੀ ਬਾਈ,
ਹਾਂਜੀ, ਇਹ ਵੀ ਇੰਨੇ ਕੁ ਦਿਨਾਂ ਦੀ ਇਹ ਸੂਈ ਆ, 25 ਕੁ ਦਿਨਾਂ ਦੀ। ਉਹ ਕੱਟਾ ਵਿਚਾਲੜਾ ਜਾਂਦਾ।
ਇਹਦਾ ਵਿਚਾਲੜਾ ਹਨਾ, ਇਹਦਾ ਤੇ ਉਹ ਕੱਟੇ ਦਾ ਵੇਲਾ ਕਿੰਨਾ ਫਰਕ ਆ ਹਨਾ ਬਾਈ?
ਹਾਂ, ਕਿੰਨਾ ਫਰਕ ਆ। ਹਾਂ,
ਇਕੱਠਾ ਜਿਹਾ ਹੋਇਆ ਪਿਆ ਮੇਰੇ ਵਾਂਗੂ ਹਨਾ ਠੰਡ ਨਾਲ।
ਆਹੋ, ਥੋੜਾ ਜਿਹਾ ਹੈਗਾ।
ਲੈ ਕੇ ਆਈ ਬਾਈ ਬਾਹਰ ਕੱਢ ਕੇ, ਮੈਂ ਲੈ ਕੇ ਆ ਇਹਨੂੰ ਵੀ ਬਾਹਰ ਕੱਢ ਕੇ ਯਾਰ ਜੱਗਿਆ। ਇਹ ਦੂਜਾ ਸੂਆ ਸੂਈ ਆ ਬਾਈ?
ਇਹ ਵੀ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਹੀ। ਦੁੱਧ ਇਹਦੇ ਥੱਲੇ ਕਿੰਨਾ?
10 ਲੀਟਰ ਦੁੱਧ ਤਿਆਰ, 10 ਲੀਟਰ ਤਿਆਰ ਹੈ।
ਕੰਡੇ ਵਾਲਾ ਦੱਸਿਆ ਕਰ, ਲੀਟਰ ਨਾ ਮੈਨੂੰ ਤਾਂ।
ਕੰਡੇ ਵਾਲਾ, ਕੰਡੇ ਵਾਲਾ, ਕੰਡੇ ਵਾਲਾ ਲਾਲੇ, ਲੀਟਰਾਂ ਵਾਲਾ ਲਾਲੇ ਕੋਈ ਆਪਣੇ ਮੂੰਹ ਜਿਹੇ ਚੜਿਆ ਵੀ ਲੀਟਰਾਂ ਵਾਲਾ।
ਹਾਂ, ਲੀਟਰ ਨਾ ਵਾ ਮੈਨੂੰ ਕੰਡੇ ਵਾਲਾ, ਜਿੰਦੇ ਪੈਸੇ ਡੈਰੀ ਤੋਂ ਆਉਂਦੇ ਉਹ।
ਹਾਂ
ਕਿੰਨਾ ਕਿੰਨਾ ਜੱਗੇ ਬਾਈ?
ਹਾਂਜੀ, ਇਹਦਾ ਵੀ 80,000 ਰੁਪਏ ਮੁੱਲ।
ਕਿੰਨਾ? ਨਹੀਂ, ਰੇਟ ਤਾਂ 80, ਦੁੱਧ ਕਿੰਨਾ?
ਦੁੱਧ 10 ਕਿਲੋ।
10 ਕਿਲੋ ਹੈ।
ਹਾਂ,
ਤੇ ਮਾਣ ਤਾਣ ਵਿੱਚੋਂ ਕਿੰਨਾ?
ਮਾਨਤਾਨ ਕਰ ਦਾਂਗੇ,
ਲਿਆ ਫੜਾ ਰਸ, ਕਿੰਨੇ ਦੀ?
2000 ਛੱਡਾਂਗੇ ਇਹਦੇ ਜਦੋਂ ਬਸ।
ਨਹੀਂ ਐ ਨਾ ਕਰ ਯਾਰ, ਝੋਟੀ
ਚੰਗੀ ਝੋਟੀ ਥੋੜੀ ਨਾ ਆਈ ਉਹੋ ਜਿਹਾ ਘਰੋਂ ਆ, ਥੋੜਾ ਜਿਹਾ ਨਾ ਕਰ ਗਈ ਨਾ ਮੜਾ ਜਿਹਾ ਹੈ।
ਕਿੰਨੇ ਦੀ ਵੀਰੇ? ਵੀਰਾ ਬਣ ਕੇ ਕਿੰਨਾ ਬਣ ਐ?
ਤਿੰਨ ਛੱਡ ਦਾਂਗੇ, ਤਿੰਨ 80 ਚ, 75 ਦੀ ਦੇ ਦਾਂਗੇ, ਦੇ ਦਾਂਗੇ।
ਕਿੰਨਾ? 75 ਇਹਦਾ ਕਰਦੇ ਫਿਰ ਕੀ ਮਾਣ ਤਾਣ ਕਰਦੀ ਹੈ, ਜੋੜਾ ਡੇਢ ਦਾ ਹੋ ਜੂ। ਠੀਕ ਹੈ, ਜਾਣ ਦੇ। ਲੈ ਵੀ ਮਿੱਤਰੋ, ਲੇਵਾ ਭਾਂਡਾ ਦੀ ਐਨ ਖਰੀ ਆ ਹਨਾ, ਪਿਛਾਂ ਨੂੰ ਹਵਾਨਾ ਜਾਵਾਂ।
ਹਾਂ, ਪੂਰਾ ਲੇਵਾ ਵਿਛਾ ਮੈਂ ਨਾ ਜਮਾ ਚਵਾ ਦੀ ਕੋਈ ਵੀ ਨਹੀਂ ਮਾੜੀ ਹੋਣੀ ਆਪਣੀ ਮੱਝ।
ਹਾਂ, ਤੇ ਚਵਾ ਵੀ ਚੰਗਾ ਲੱਗਾ ਹੋਊਗਾ। ਨਹੀਂ ਇਹ ਤਾਂ ਗੱਲ ਜੱਗਿਆ, ਤੇਰਾ ਲਾਂਭਾ ਵੀ ਨਹੀਂ ਆਇਆ ਯਾਰ।
ਹਾਂ, ਆਪਣਾ ਕਿਉਂਕਿ ਆਪਾਂ ਜਿਹੜੀ ਚੀਜ਼ ਦੱਸ ਕੇ ਦੇਈਦੀ ਅਗਲੇ ਨੂੰ, ਆਖੀਦਾ ਵੀ ਇਹੋ ਜਿਹੀ ਗੱਲ ਨਹੀਂ ਆ।
ਨਹੀਂ ਨਹੀਂ, ਜਿਉਂਦਾ ਰਹੇ ਇਸ ਗੱਲ ਦੇ ਲਈ ਮੇਰੇ ਵੱਲ ਤੈਨੂੰ 100 ਨੰਬਰ ਆ।
ਹਾਂ
ਅੱਛਾ, 3 ਨੰਬਰ ਵਾਲੀ ਝੋਟੀ ਬਾਈ,
ਹਾਂਜੀ, ਇਹ ਗੱਭਣ ਆ ਵੀਰੇ, 10 ਦਿਨ ਲੈਂਦੀ ਆ ਹਜੇ।
10 ਦਿਨ।
ਹਾਂਜੀ, ਥੱਲੋਂ ਬੜੀ ਵੀਰੇ, ਬੈਠਾ ਨਹੀਂ ਜਾਂਦਾ ਕਹਿੰਦੇ ਪਹਿਲਾਂ ਤੋਂ ਨਹੀਂ ਬੈਠਾ।
ਝੋਟੀ ਥੱਲੋਂ ਬੜੀ ਚੰਗੀ ਆ ਹਨਾ। ਕੱਢ ਕੇ ਲਈ ਮਾੜੀ ਜੀ ਬਾਹਰ ਨੂੰ, ਬਾਹਰ ਕੱਢ ਕੇ ਲਈ।
ਹਾਂਜੀ,
ਨਹੀਂ ਚੰਗੀ, ਸਿੰਗ ਜੀ ਇਹਨਾਂ ਦੇ ਇੱਕੋ ਜਿਹੇ ਆ ਹਨਾ।
ਇਹ ਭੱਜਦੀ ਬੜੀ ਆ, ਸਿੰਗ ਸਾਰੀਆਂ ਦੇ ਇੱਕੋ ਜਿਹੇ ਆ।
ਡਰਦੀ ਆ ਹਨਾ।
ਇਹ ਬਾਹਲੀ ਡਰਦੀ, ਕੈਮਰੇ ਤੋਂ ਕਰਦੀ।
ਆ ਜਾ ਬਾਹਰ ਆ ਜਾ, ਕੁਛ ਨਹੀਂ ਹੁੰਦਾ ਡਰ ਤੇਰਾ। ਹਾਂ, ਪੈਸੇ ਦਿੱਤੇ ਆ ਤੇਰੇ ਅਗਲੇ ਨੇ, ਹੁਣ ਨਹੀਂ ਡਰ ਡੁਰ ਰਹਿਣਾ। ਹਾਂ ਓਏ ਫਤਿਹ ਵੇ, ਫਤਿਹ ਕਹਿੰਦਾ ਸੌਦਾ ਕਰਨਾ।
ਮੋੜ ਦੇ।
ਫਤਿਹ ਕਿੰਨੇ ਦਾ ਕਰੀਏ ਸੌਦਾ ਪੁੱਤ ਓਏ? ਫਤਿਹ ਭਾਪਿਆ ਉਹਦੇ ਨੂੰ ਸਮਝਾ ਲੈ, ਜ਼ਿਆਦੇ ਪੈਸੇ ਮੰਗਦਾ ਮੱਝਾਂ ਦੇ। ਮੈਂ ਪੁੱਤ ਦੱਸੀ ਜੱਗੇ ਬਾਈ ਕਿੰਨੇ ਦੀ?
ਇਹਦਾ ਵੀਰੇ ਲੈਣ ਦੇਣ ਵਾਲਾ 95,000 ਰੁਪਈਆ ਜੀ।
ਐ ਨਾ ਕਰ ਜੱਗੇ, ਲੇਵੇ ਦੀ ਮੰਗੀ ਜਾਂਦਾ ਯਾਰ,
ਨਹੀਂ, ਚੰਗੀ ਬਾਹਲੀ ਜਾਈ, 14 ਕਿਲੋ ਦੀ ਗਾਰੰਟੀ ਦਿੱਤੀ ਬੰਦਿਆਂ ਨੇ ਆਪਾਂ ਨੂੰ।
ਦੁੱਧ ਤਾਂ ਦੇ ਦੂਗੀ ਯਾਰ, ਕੋਈ ਸ਼ੱਕ ਨਹੀਂ।
ਹਾਂ, ਦੁੱਧ
ਕਿੰਨੇ ਦੀ ਜੱਗੇ? ਹਾਂ ਨਾ
ਇਹਦੇ 2000 ਮਾਨਤਾਨ ਕਰ ਦਾਂਗੇ, ਚੱਲ 2000 ਕਰ ਦਾਂਗੇ।
ਕਿੰਨਾ? 90 ਚੋਂ 95 ਚੋਂ ਵੀ ਮੰਨ ਲਾ 93 ਦੀ ਦੇ ਦਿਆਂਗੇ।
ਨਹੀਂ, 95 ਚ। ਹਾਂ ਹਾਂ, ਹੋਰ ਕਰ ਦਾਂਗੇ ਕੋਈ ਨਹੀਂ, ਜਦੋਂ ਫੋਨ ਲਾਊ ਕੋਈ ਵੀਰ ਭਰਾ।
ਹੋਰ ਦੱਸ ਕੋਈ ਗੁੰਜਾਇਸ਼ ਕੱਢ ਦੇ ਯਾਰ, ਫੋਨ ਤੇ ਕੀ ਫਾਇਦਾ ਕੱਢਣ ਦਾ, ਮੇਰੇ ਕੋਲੇ ਕੱਢ ਦੇ।
ਚਲ ਹੋਰ ਛੱਡ ਦਾਂਗੇ ਯਾਰ,
90 ਦੀ
ਚਲ ਕੋਈ ਨਹੀਂ ਕਰਦੇ,
ਵਿੱਚੋਂ ਮਾਣ ਤਾਣ ਕਰਦੀ, ਮੈਂ ਨਹੀਂ ਕਹਿੰਦਾ।
ਕੋਈ ਨਹੀਂ, ਕੋਈ ਨਹੀਂ ਕਰਦੇ।
ਹਾਂ ਅੱਛਾ, ਲਾਸਟ ਵਾਲੀ ਬਈ 4 ਨੰਬਰ ਵਾਲੀ, ਇਹਦੇ ਬਾਰੇ ਦੱਸੀ ਬਾਈ, ਇਹਦੀ ਕੀ ਡਿਟੇਲ ਆ?
ਹਾਂਜੀ, ਇਹਨੇ ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ, ਝੋਟੀ ਬੜੀ ਚੰਗੀ ਆ ਯਾਰ, ਗੈਂਦੇ ਵਰਗੀ ਆ ਹਨਾ।
ਹਾਂਜੀ, ਬਾਹਲੀ ਜ਼ਿਆਦੀ ਕੱਦ ਵੇਖ ਕਿੱਡਾ ਤਗੜਾ ਵੀਰੇ।
ਲੋਲੀ ਪੋਲੀ ਆ, ਪਲੀ ਪੁਲੀ ਸੰਭੀ ਸੁੰਭੀ ਜਾਂ।
ਹਾਂ, ਨੀਲੀ ਚ ਪੈਂਦੀ ਪੂਰੀ।
ਨੀਲੀ ਆ।
ਹਾਂ, ਪੂਰੀ ਸਾਰੀਆਂ ਨੀਲੀ ਦੀਆਂ ਐਤਕੀ ਮੱਝਾਂ।
ਰਾਵੀ ਘਾਟਾ।
ਹਾਂ,
ਨੀਲੀ ਆ, ਪਿਓਰ ਨੀਲੀ ਆ, ਪਿੰਡੇ ਦੇ ਵਿੱਚ ਵੀ ਨੀਲਾ ਪਾੜ।
ਪਿਓਰ ਨੀਲੀ ਆ। ਓਏ ਇੱਕ ਇੰਨੀ ਗੱਲ ਆਪਾਂ ਪਹਿਲਾਂ ਦੱਸ ਦਿੰਦੇ, ਅਗਲਾ ਦੂਰੋਂ ਆਣ ਕੇ ਆਖੇ ਮਾੜੀ ਜਿਹੀ ਬਾਈ ਰੱਖਦੀ ਆ ਤੇ ਦੁੱਧ ਇੱਕੋ ਜਿਹਾ ਹੋਊਗਾ ਜਮਾਂ।
ਉਹ ਤਾਂ ਮੈਂ ਦੱਸੂਗਾ, ਮੈਂ ਤੂੰ ਭਾਵੇਂ ਦੱਸੇ ਨਾ ਦੱਸੇ।
ਹਾਂ, ਨਹੀਂ ਆਪਾਂ ਜਿਹੜੀ ਗੱਲ ਦੱਸ ਕੇ ਦੇਵਾਂਗੇ।
ਹਾਂ ਨਹੀਂ, ਮੈਂ ਤਾਂ ਦੱਸ ਕੇ ਜਾਊਂਗਾ ਵੀਰੇ।
ਹਾਂ,
ਹਾਂ ਇੱਥੇ ਰੋਕ ਇਹਨੂੰ, ਇਹਦੀ 2 ਮਿੰਟ ਲਾਉਣ ਦੇ ਮੈਨੂੰ, ਸਾਈਡ ਸੂਟ ਨਾ ਮਾਰੇ, ਮੈਂ ਮਾਤੜਾ, ਮੈਨੂੰ ਮਾੜਾ ਠੁੱਡਾ ਵਾਜਾ, ਮੈਂ ਕਹਿੰਦੇ ਰੁੜਦਾ ਜਾਊਂਗਾ ਖਿੱਦੂ ਵਾਂਗੂ, ਮੈਂ ਤੈਨੂੰ ਪਹਿਲਾਂ ਦੱਸਤੀ ਗੱਲ।
ਨਹੀਂ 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 ਮਾਰਦੇ।
ਅੱਛਾ, ਇਹ ਕਿੰਨੇ ਦਿਨਾਂ ਦੀ ਕੱਚੀ ਆ?
ਇਹਨੇ 26 ਤਰੀਕ ਨੂੰ ਦਿਨ ਪੂਰੇ ਦੱਸਿਆ ਉਹ ਬੰਦਿਆਂ ਨੇ, ਕਾਪੀ ਤੇ ਲਿਖੇ ਵਿਖਾਤੇ ਆਪਾਂ ਨੂੰ ਜਮਾਂ।
ਅੱਜ ਹੋ ਗਈ 22 ਕਿ 21?
ਹਾਂ, 21 ਹੋ ਗਈ, 5 ਦਿਨ ਤੇ ਹਫਤਾ ਇਹ ਕੋਈ 10 ਦਿਨਾਂ ਦੀ ਕੱਚੀ ਹੈਗੀ ਆ।
21 ਹੋ ਗਈ, 5 ਦਿਨ ਰਹਿ ਗਏ। ਐ ਕਰ ਤੂੰ 10 ਦਿਨਾਂ ਦੀ ਕੱਚੀ ਰੱਖ।
ਹਾਂ,
ਨਹੀਂ, ਲੇਵਾ ਲੂਵਾ ਝੋਟੀ ਦਾ ਟਿਕਾਣੇ ਦਾ।
ਮੈਂ ਨਾ ਬੜਾ ਸਿੰਗ ਸੁੰਗ ਵੇਖ ਕਿੱਡਾ ਚੰਗਾ, ਸੀਲ ਸਾਊ ਵੇਖ, ਨਹੀਂ ਖਲੋਂਦੀ ਐ ਕੋਈ ਐਡੀ ਤਗੜੀ ਹੋਵੇ।
ਬੜਾ ਚੰਗਾ ਯਾਰ। ਦੁੱਧ ਕਿੰਨਾ ਦੱਸਿਆ ਜੱਗੇ ਯਾਰ?
ਦੁੱਧ ਉਹਨਾਂ ਨੇ ਦੱਸਿਆ ਵੀ ਪਹਿਲੇ ਸੂਏ ਅਸੀਂ, ਦੂਜੇ ਸੂਏ 15 14 15 14.5 ਇੱਥੇ ਚੋਇਆ।
ਹੁਣ ਇਹ ਤੀਜਾ ਸੂਆ ਸੂਣਾ ਇਹਨੇ, ਦੂਜੇ ਸੋ 14 15।
ਹਾਂ, ਤੀਜਾ ਸੂਆ ਸੂਣਾ। ਹਾਂਜੀ,
ਵੇਖੋ ਬਈ ਦਰਸ਼ਕ ਵੀਰੋ, ਇੱਕ ਤੁਹਾਨੂੰ ਚੀਜ਼ ਨੋਟ ਕਰਾਉਣਾ, ਪਿਓਰ ਨੀਲੀ ਆ। ਤੁਹਾਨੂੰ ਮੰਨ ਲਓ ਵੀ ਇਹਦੇ ਵਿੱਚ ਝਲਕ ਆ ਜਿਹੜੀ ਉਹ ਜਾਮਣ ਵਾਂਗੂ, ਮੰਨ ਲਓ ਜਿਵੇਂ ਆਪਾਂ ਕਹਿ ਸਕਦੇ ਨੀਲਾਪਣ ਤੁਹਾਨੂੰ ਨਜ਼ਰ ਆਊਗਾ ਜਦੋਂ ਧੁੱਪੇ ਖੜੂਗੀ। ਕਾਲਾਪਣ ਘੱਟ, ਨੀਲੇਪਣ ਦੀ ਝਲਕ ਵੱਧ ਨਜ਼ਰ ਆਊਗੀ। ਇਹਦੀਆਂ ਅੱਖਾਂ, ਪਿਛਲੇ ਦੋ ਪੈਰ ਆ ਗਏ, ਰਾਵੀ ਥੋੜਾ ਜਿਹਾ ਜਿਹੜਾ ਕਰਦੀ ਆ, ਮਤਲਬ ਪੂਛ ਆ ਗਈ ਤੇ ਮੱਥੇ ਤੇ ਬੱਲ ਆ ਗਿਆ, ਅੱਖ ਆ ਗਈ। ਜਿਹੜੀ ਜਵਾਨ ਆ ਇਹਦੀ ਵੇਖੋ ਮਿੱਤਰੋ, ਨੀਲੀ ਜਮਾਂ ਹੋ ਗਈ। ਜਵਾਨ ਵਿਖਾਈ ਮਾੜੀ ਜਿੰਦੀ ਬਾਈ।
ਜਵਾਨ ਗੁਲਾਬੀ ਆ।
ਗੁਲਾਬੀ ਆ।
ਹਾਂ, ਸੀਲ ਠੰਡੀ ਬੜੀ, ਲੈ ਇੱਧਰ ਆ, ਐਡੀ ਮੱਝ ਨੇ ਮੂੰਹ ਨਹੀਂ ਫੜਾਉਂਦੀ।
ਹਾਂ ਬਸ ਜਵਾਨ ਗੁਲਾਬੀ ਹੀ ਆਉਣੀ ਲਾਜ਼ਮੀ ਆ ਵੀਰੇ। ਹਾਂ ਨਹੀਂ ਠੀਕ ਆ, ਨਹੀਂ ਫੜਾਉਂਦੀ ਬਾਈ, ਨਹੀਂ ਫੜਾਉਂਦੀ।
ਲੈ
ਸਾਡੇ ਵਾਲੀਆਂ ਹੁੰਦੀਆਂ ਪੁੱਠਾ ਕਰਕੇ ਖੁਰਲੀ ਤੋਂ ਉੱਤੋਂ ਦੀ ਸੁੱਟਿਆ ਹੋਣਾ ਜੀ। ਹਾਂ ਹਨਾ, ਆ ਕਿਤੇ ਬਾਪੂ ਨੂੰ ਪੁੱਛ, ਘਰ ਵਾਲੀਆਂ ਹੁੰਦੀਆਂ ਨਾ ਬਾਪੂ। ਕਿੰਨੇ ਦੀ ਬਾਈ ਜੱਗੇ?
ਇਹਦਾ ਮੁੱਲ ਤਾਂ ਭਲਾ ਸਵਾ ਕਰੀ ਜਾਈਏ, ਇੱਕ ਵੀਹ ਕਰੀ ਜਾਈਏ, 1.10 ਦੀ ਦੇ ਦਈਏ।
ਐ ਨਾ ਲੈ ਹੁਣ 1.25 ਲੱਖ ਕਮਲੀਆਂ ਗੱਲਾਂ। ਉਰੇ ਲਿਆ ਯਾਰ, ਮੁੱਲ ਨਾ ਕਰ, ਪਹਿਲਾਂ ਮੇਰੇ ਕੋਲ ਕੰਮ ਫਾਈਨਲ ਕਰ ਇਹਦਾ, ਫਿਰ ਜਾਣ ਦਊਂਗਾ ਬਰਾਂਡੇ 'ਚ।
ਆ ਜਾ,
ਦੱਸ ਕਿੰਨੇ ਦੀ?
ਵੇਖ ਲਾ ਕਿੰਨੇ ਦੀ ਹੈਗੀ। ਤੂੰ ਆਪ ਹੀ ਦੱਸ ਦੇ ਇਹਦਾ ਜਾ, ਤੂੰ ਦੱਸ ਦੇ ਜਿੰਨੇ ਕਹਿੰਦੇ ਦੇ ਦਾਂਗੇ ਆਪਾਂ ਜਾ।
ਦੱਸ ਫਿਰ ਜੱਗੇ ਵੀਰੇ। ਹਾਂ ਜੱਸ ਨੂੰ ਕਰ ਦੂੰ ਜਮਾਂ, ਮੈਂ ਘਟਣਾ ਵਧਣਾ ਨੀ, ਤੂੰ ਫਿਰ ਮੰਗਣੇ ਨਹੀਂਗੇ ਜੇ ਮੈਂ ਜਿਹੜੀ ਗੱਲ ਕਰਦਾ।
ਜੈਸ ਨੋ ਕਰਦੇ, ਇੱਕ ਹੀ ਗੱਲ ਕਰਦੇ ਫਿਰ ਉਸ ਹਿਸਾਬ ਨਾਲ ਰੱਖੀ ਨਾ ਤੂੰ, ਜਿਵੇਂ ਤੈਨੂੰ ਪਤਾ ਜਿੰਨੇ ਦੀ ਸ਼ੌਕੀਨ ਆ
ਹੈਂ ਨਹੀਂ, ਮੈਂ ਤੇਰਾ ਨਾ ਅਗਲੇ ਦਾ ਹੱਕ ਰੱਖੂ ਨਾ ਤੇਰਾ, 95,000 ਦੀ ਝੋਟੀ ਜਾਣ ਦਿੰਦਾ।
ਦੇ ਦਾਂਗੇ। ਉਹ ਤਾਂ ਆਪਾਂ ਲੱਖ ਦੀ ਕਹਿਣਾ ਸੀ, ਚੱਲ ਤੂੰ 5 ਡਾਤਾ ਤੇ 95 ਦੀ ਦਵਾਂਗੇ।
ਚੱਲ ਜਾਣ, ਬਸ ਠੀਕ ਆ।
ਐਡੀ ਸ਼ੌਕੀਨ ਕੋਈ ਚੰਗੀ 95 ਦੀ ਮਿਲਦੀ ਨਹੀਂ ਕਿਤੋਂ
ਨਹੀਂ ਮਿਲਦੀ ਬਈ, ਬਸ ਠੀਕ ਆ। ਹੁਣ ਐ ਨਾ ਹੋਵੇ ਹੁਣ ਅਗਲਾ ਕਵੇ ਵੀ ਚੈੱਕ ਖਾਤਾ ਤੇ ਪੈਸੇ ਪਾਉਣ ਲੱਗੇ, ਤੂੰ ਕਵੇਂ ਨਹੀਂ ਮੈਂ ਸਲਾਹ ਕਰ ਲਾ ਭਾਪੇ ਨਾਲ।
ਕੋਈ। ਨਹੀਂ ਨਹੀਂ, ਜਿਹੜੀ ਗੱਲ ਤੂੰ ਕਰਤੀ ਯਾਰ ਰਿਕਾਰਡ ਕਰ ਲੈ ਭਲਾ ਗੱਲ ਕੋਈ ਅਗਲਾ।
ਬਸ ਠੀਕ ਆ। ਲੈ ਪੁੱਤ ਇੱਕ ਲੰਮੀ ਤੋਰ ਦੀ ਜੱਗੇ, ਲੰਮੀ ਲੰਮੀ। ਸ਼ਕੀਨੀ ਬੜੀ ਆ ਝੋਟੀ ਦੇ ਵਿੱਚ।
ਬਾਲੀ ਭਲੀ ਬਾਲੀ ਜ਼ਿਆਦੀ ਇਹ ਨਹੀਂ ਕੋਈ ਚਾਰ ਦੀ ਨਹੀਂ ਭਲੀ, ਚਾਰ ਤਾਂ ਬੰਦੇ ਵਿਖਾਉਂਦੇ ਨਹੀਂ ਮੱਝਾਂ ਨੂੰ ਆਪਦੀਆਂ ਨੂੰ।
ਪਾਸਾ ਹੈਗਾ 19 21। ਨਹੀਂ ਨਹੀਂ, ਸੇਵਾ ਦੀ ਭਲੀ ਆ।
ਹਾਂ, ਸੇਵਾ ਦੀ ਦਾਣੇ ਦੀ ਭਲੀ ਆ।
ਦੋ ਝੋਟੀ ਦਾ ਪਿੰਡਾ ਦੱਸਦਾ ਬਈ, ਚਾਰ ਵਾਲੀ ਦਾ ਪੁੜਾ ਛੱਡ ਜਾਂਦਾ, ਚਾਰ ਵਾਲੀ ਦੀ ਚਮੜੀ ਆ ਜਿਹੜੀ ਉਹ ਰਲਦੀ ਨਹੀਂ ਹੁੰਦੀ।
ਹਾਂ, ਉਹ ਢਿੱਲੀ ਜਿਹੀ ਹੋ ਜਾਂਦੀ ਆ ਹੋਰ ਹਿਸਾਬ ਦੀ।
ਜੱਗੇ ਹੋਰ ਕਿਹੜਾ ਜਾਨਵਰ ਆ?
ਆਪਣੇ ਕੋਲ ਉਹ 6 ਥਣੀ ਰਹਿ ਗਈ ਇੱਕ।
ਆਹ ਛੇ ਥਣੀ ਜਿਹੜੀ।
ਹਾਂਜੀ,
ਹਾਂ ਇਹ ਝੋਟੀ ਹੁਣ ਚੰਗੀ ਤਿਆਰ ਹੋ ਗਈ ਹੈ ਨਾ ਜੱਗੇ।
ਹੁਣ ਤਿਆਰ ਹੋ ਗਈ ਪੂਰੀ,
ਬਾਪੂ ਬੰਨ ਦਿੰਦਾ ਇਹਨੂੰ, ਕੋਈ ਨਹੀਂ ਛੱਡਿਆ, ਤੂੰ ਉਰੇ ਆ ਜਾ ਬਾਪੂ, ਬੰਨ ਜਾ ਕੇ ਮੈਂ ਉਹਨੂੰ ਵੱਜ ਗਈ, ਆ ਜਾ ਜੱਗੇ।
ਆ ਗਿਆ ਬਸ ਵੱਜ ਗਈ।
ਇਹਦਾ ਇਹ ਰੇਟ ਬਾਈ
ਇਹਦਾ ਰੇਟ ਤਾਂ ਯਾਰ 75,000 ਰੁਪਈਆ
ਕਈ ਯਾਰ, ਕਈ ਤਾਂ ਬੰਦੇ ਯਾਰ ਇਹਨੂੰ ਵਡਭਾਗੀ ਬਹੁਤ ਗਿਣਦੇ ਆ, ਮੈਨੂੰ ਤਾਂ ਪਤਾ ਹੀ ਬਾਅਦ ਚ ਲੱਗਿਆ ਯਾਰ।
ਆ। ਕਈ ਬੜੇ ਕਹਿੰਦੇ ਪਤਾ ਨਹੀਂ ਆਪਾਂ ਦਾ ਕੋਈ ਇਹਦਾ ਹੈ ਨਹੀਂ।
ਨਹੀਂ ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਕਹਿੰਦੇ ਇਹ ਤਾਂ ਲੱਖਾਂ ਚੋਂ ਮੈਂ ਇੱਕ ਹੁੰਦੀ ਆ।
ਅੱਛਾ,
ਮੈਂ ਕਿਹਾ ਤੂੰ ਵੀ ਇੱਕ ਨਾ, ਤੂੰ ਵੀ।
ਆਹੋ ਕਈ ਕਹਿੰਦੇ ਤਾਂ ਹੈਗੇ ਆ ਮੱਝਾਂ ਦੋ ਚਾਰ ਹੀ ਆ, ਵਾਲੀਆਂ ਆਪਾਂ ਵੇਖੀਆਂ ਵੀ ਨਹੀਂ ਅੱਜ ਤੀਕ।
ਛੇ ਥਣੀ ਮੈਂ ਤੈਨੂੰ ਪੰਜ ਥਣੀ ਮਿਲੂਗੀ, ਛੇ ਥਣੀ ਬਹੁਤ ਘੱਟ ਮਿਲੂ।
ਬਹੁਤ ਘੱਟ ਮਿਲਦੀ, ਪੰਜ ਥਣੀ ਬੜੀ ਮਿਲੀ ਜਾਂਦੀ।
ਇਹ ਇੱਕ ਗੱਲ ਹੈ, ਇਹਦੇ ਵਿਚਾਰੇ ਜਿਹੜੇ ਥਣ ਛੋਟੇ ਆ।
ਹਾਂ, ਉਹ ਨਿੱਕੇ ਆਪਸ ਚ ਦੋਵੇਂ ਇੱਕੋ ਜਿਹੇ ਬਰਾਬਰ ਆ ਆਪ।
ਇੱਕੋ ਜਿਹੇ ਬਰਾਬਰ ਆ।
ਹਾਂ, ਨਾ ਨਾ, ਚੋਣ ਦੇ ਵਿੱਚ ਕੋਈ ਨਹੀਂ, ਆਪਾਂ ਪਾਸ ਕੀਤੀ ਹੈ, ਕੋਈ ਚੱਕਰ ਨਹੀਂ, ਇੱਕੋ ਜਿਹਾ ਚਿੱਪ ਆਊਗਾ ਸਾਰੇ।
ਚੋਣ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਲਿਆਉਂਦੀ ਆ। ਬਸ ਓਕੇ ਜਮਾ। ਕਿੰਨੇ ਦਿਨ ਲੈ ਜੂਗੀ ਜੱਗੇ ਬਈ ਹਜੇ?
ਇਹ ਲੈ ਜੂਗੀ 12-13 ਦਿਨ ਜੀ।
ਲੈ ਜੂਗੀ ਹਜੇ ਹਨਾ।
ਹਾਂ, ਲੈ ਜੂ, ਤਿਆਰ ਬਹੁਤ ਹੋਊ, ਦੇ ਦੂਗੀ ਦੇ ਦੂਗੀ।
ਦੁੱਧ 11-12 ਕਿਲੋ ਦੇ ਜੂ ਝੋਟੀ। ਕਿੰਨੇ ਦੀ ਜੱਗੇ ਯਾਰ? ਥਣ ਵੀ 6 ਆ।
ਇਹ 75,000 ਦੀ ਅੱਜ ਦਾ ਰੇਟ ਨੇ।
ਨਹੀਂ ਐ ਨਾ ਕਰ ਯਾਰ ਬਾਈ, ਨਹੀਂ ਜੱਸ ਨੂੰ ਆਉਣ ਤੋਰੀ ਮਾੜਾ ਜਿਹਾ ਕੱਢੀ ਜੱਗੇ।
ਹਾਂ ਜ਼ਰੂਰ,
ਗਵਾਂਢੀਆਂ ਵਾਲੀ ਮੈਂ ਦਾ ਮੁੱਲ ਨਾ ਕਰ, ਆਪਦੇ ਵਾਲੀ ਦਾ ਕਰ। ਕਿੰਨੇ ਦੀ ਆ?
ਵੇਖ ਲਾ ਆਪਣੇ ਮੁੱਲ ਸਾਰੀਆਂ ਵੀਡੀਓ ਵੇਂਦੇ ਆ, ਆਪਣੇ ਜਮਾਂ ਜਾਇਜ਼ ਮੁੱਲ ਹੁੰਦੇ ਆ।
ਉਹ ਨਹੀਂ ਮੈਂ ਤੇਰੇ ਤਾਂ ਹੀ ਆਣਾ ਹੁਣ ਦੱਸ ਕਿੰਨੇ ਦੀ, ਹੁਣ ਦੱਸ ਕਿੰਨੇ ਦੀ?
ਸਿੰਘ ਸੁੰਗ ਵਹਿ ਲੱਗਾ ਨਿੱਕਾ ਨਿੱਕਾ।
ਹਾਂ, ਤੂੰ ਤੁਰਦੀ ਵੇਖ ਮਗਰ ਮਗਰ।
10 10 ਬੋਲ।
ਇਹ ਆਪਾਂ ਇੱਕ ਹੀ ਗੱਲ 70 ਦੀ ਦੇਵਾਂਗੇ।
70,000 ਦੀ ਮਾਣ ਤਾਣ ਕਰ ਦਾਂਗੇ ਵਿੱਚੋਂ।
70 ਦੀ ਦੇਵਾਂਗੇ। ਹਾਂ, ਮਾਨਤਨ ਕਰਾਂਗੇ।
ਪਹਿਲਾ ਸੂਆ ਹੀ ਹੈ?
ਨਹੀਂ, ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ।
ਹਾਂ, ਦੂਜਾ ਸੂਆ।
ਪਹਿਲੇ ਸੂਏ ਦੁੱਧ ਕਿੰਨਾ ਦੇ ਗਈ ਜੱਗੇ?
ਉਹਨਾਂ ਨੇ 9 10 ਹੀ ਦੱਸਿਆ ਸਾਨੂੰ ਤਾਂ।
ਦੇ ਦੂਗੀ, ਦੇ ਦੂਗੀ, 12 ਕਿਲੋ ਦੁੱਧ ਦੇ ਦੂ ਝੋਟੀ।
ਹਾਂ, ਦੇ ਦੂਗੇ ਐਨ ਕੀ
ਚੱਲ ਠੀਕ ਆ, ਆ ਜਾ ਜੱਗੇ, ਬਸ ਠੀਕ ਆ। ਹੁਣ ਨੰਬਰ ਆਪਦਾ ਦੱਸ ਜੀ ਕਰਾਂ ਦੀ ਮੈਂ।
ਨੰਬਰ ਆਪਣਾ 95014 66937।
ਇੱਕ ਵਾਰੀ ਹੋਰ ਆਉਣ ਦੇ।
95014 66937।
95014 66937।
ਹਾਂਜੀ।
ਤੇ ਫਤਿਹ ਬਾਈ, ਸਤਿ ਸ੍ਰੀ ਅਕਾਲ, ਪ੍ਰਵਾਨ ਕਰਿਓ। ਤੇ ਗੱਭਰੂ ਦੀ ਮਤਲਬ ਕਿੰਨੇ ਚਿਰ ਦਾ ਜਾਵੇ ਹੋ ਗਿਆ ਇਹ ਕਲਾ?
ਇਹ 2 ਸਾਲਾਂ ਦਾ 1 ਮਹੀਨਾ ਉੱਤੇ ਹੋ ਗਿਆ।
2 ਸਾਲ ਤੇ 1 ਮਹੀਨੇ। ਬਾਏ ਬਾਏ ਸਾਰਿਆਂ ਨੂੰ, ਟਾਟਾ ਸਾਰਿਆਂ ਨੂੰ। ਚੰਗਾ ਜੀ, ਮੱਝਾਂ ਲੈ ਜਾਓ ਕੇ ਸਾਡੀਆਂ। ਪਾਪਾ ਮੇਰਾ ਝੂਠ ਨਹੀਂ ਮਾਰਦਾ, ਕਹਿ ਦੇ। ਹਾਂ, ਚੰਗਾ।